ਬੋਲ ਸੱਚੇ ਦਰਬਾਰ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਚਿੰਤਪੁਰਨੀ ਦਾ langer ਜੋ ਕਿ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਗਿਆਰ੍ਹਵਾਂ langer, ਹਰ ਸੰਗਤ, ਆਉਣ ਜਾਣ ਵਾਲੀ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ ਤੇ ਬੜੀ ਖੁਸ਼ੀ ਦੇ ਚਾਅ ਨਾਲ ਉਹਨਾਂ langer ਛਕਾਇਆ ਜਾਂਦਾ ਹੈ, ਜਿਸ ਦਾ ਤੇਰਾਂ ਤਰੀਕ ਨੂੰ ਜਾਗਰਣ, ਜਿਸ ਵਿੱਚ ਰਾਜਨ ਰੂਬੀ, ਜਸਪ੍ਰੀਤ ਮਹਿਤਾ, ਰਾਮ ਮੌਜੀ ਐਂਡ ਪਾਰਟੀ ਪਹੁੰਚ ਰਹੇ ਹਨ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ langer ਵਿੱਚ ਪਹੁੰਚ ਕੇ, ਜਾਗਰਣ ਵਿੱਚ ਪਹੁੰਚ ਕੇ ਇਸ ਦੀ ਸ਼ੋਭਾ ਨੂੰ ਵਧਾਓ ਤੇ ਸੇਵਾ ਕਰੋ। ਜੈ ਮਾਤਾ। ਜੈ ਮਾਤਾ।
ਪ੍ਰਬੰਧਕ ਕਮੇਟੀ ਪਿੰਡ ਮੇਹਟੀਆਣਾ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਜੀ, ਜਿਸ ਦਾ ਅੱਜ ਪੰਜਵਾਂ ਦਿਨ ਹੈ ਤੇ ਤੇਰਾਂ ਤਰੀਕ ਨੂੰ ਜੀ ਇੱਥੇ ਜਾਗਰਣ ਕਰਾਇਆ ਜਾ ਰਿਹਾ। ਸਮੂਹ ਨਗਰ ਵਾਸੀਆਂ ਦੀ ਸਹਾਇਤਾ ਨਾਲ ਸਾਰੇ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਦੀ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੇਰਾਂ ਤਰੀਕ ਸ਼ਾਮ ਨੂੰ ਜਾਗਰਣ ਵਿੱਚ ਪਹੁੰਚ ਕੇ ਜੀ ਆਪਣੀ ਹਾਜ਼ਰੀਆਂ ਲਵਾਓ, ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੈ ਮਾਤਾ ਦੀ। ਚਿੰਤਪੁਰਨੀ ਜਾਣ ਵਾਲੀਆਂ ਸੰਗਤਾਂ ਲਈ ਪੰਜ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ langer ਚੌਵੀ ਘੰਟੇ ਚਲਾਇਆ ਜਾ ਰਿਹਾ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਮਹਾਮਾਈ ਦੇ ਦਰਬਾਰ ਤੇ ਆ ਕੇ ਹਾਜ਼ਰੀਆਂ ਭਰੋ ਤੇ langer ਛਕੋ। ਜੈ ਮਾਤਾ ਦੀ, ਜੈ ਮਾਤਾ ਦੀ।
ਬੋਲ ਸੱਚੇ ਦਰਬਾਰ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਚਿੰਤਪੁਰਨੀ ਦਾ ਲੰਗਰ ਜੋ ਕਿ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਗਿਆਰ੍ਹਵਾਂ langer, ਹਰ ਸੰਗਤ, ਆਉਣ ਜਾਣ ਵਾਲੀ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ ਤੇ ਬੜੇ ਖੁਸ਼ੀ ਦੇ ਚਾਅ ਨਾਲ ਉਹਨਾਂ ਲੰਗਰ ਛਕਾਇਆ ਜਾਂਦਾ ਹੈ, ਜਿਸ ਦਾ ਤੇਰਾਂ ਤਰੀਕ ਨੂੰ ਜਾਗਰਣ, ਜਿਸ ਵਿੱਚ ਰਾਜਾ ਰੂਬੀ, ਜਸਪ੍ਰੀਤ ਮਹਿਤਾ, ਰਾਮ ਮੌਜੀ ਐਂਡ ਪਾਰਟੀ ਪਹੁੰਚ ਰਹੇ ਹਨ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ।